ਮਿਲਿਆ, ਤੇ ਤੂੰ ਅੱਜ ਪਹਿਲੇ ਦਿਨ ਹੀ ਆਇਆ ਤੇ ਤਿਆਰੀ ਕਰਕੇ ਆਇਆ। ਕਹਿੰਦਾ ਕਾਹਦੀ ਤਿਆਰੀ ਕਰਕੇ? ਕਹਿੰਦਾ ਤੇਰੇ ਕੋਲ ਸਿਰ ਤੇ ਪਾਣੀ ਦਾ ਘੜਾ ਏ ਤੇ ਕੋਲੇ ਰੱਸਾ ਤੇ ਕੁਹਾੜਾ ਏ, ਤੈਨੂੰ ਕਿੰਨਾ ਭਰੋਸਾ ਏ ਕਿ ਮੈਂ ਜੰਗਲ 'ਚ ਚੱਲਿਆ ਏ ਤੇ ਮੈਨੂੰ ਉੱਥੇ ਖੁਦਾ ਲੱਭ ਪੈਣਾ ਤੇ ਮੈਂ ਉਹਨੂੰ ਬੰਨ੍ਹ ਲੈਣਾ, ਕਿਤੇ ਭੱਜ ਨਾ ਜਾਵੇ ਰੱਸੇ ਨਾਲ, ਤੇ ਜੇ ਕਿਤੇ ਬਹਾਨਾ ਮਾਰੂ ਵੀ ਤੇਹ ਲੱਗੀ ਪਾਣੀ ਪੀ ਲਾਂ, ਪਾਣੀ ਵੀ ਕੋਲੇ ਲਿਆਇਆ ਤੇ ਕੁਹਾੜੇ ਦੇ ਨਾਲ ਰਸਤਾ ਸਾਫ਼ ਕਰਨਾ, ਕਿਤੇ ਮੇਰੇ ਰੱਬ ਜੀ ਨੂੰ ਕੰਡੇ ਨਾ ਵੱਜਣ। ਹੁਣ ਇੱਕ ਰੂਹ ਭਿੱਜੀ ਹੋਈ ਬੋਲ ਰਹੀ ਆ ਤੇ ਦੂਜੇ ਪਾਸੇ ਮੇਰੇ ਵਰਗਾ ਸੜਿਆ ਬਲਿਆ ਵਕਾਰੀ ਬੰਦਾ। ਉਹ ਕਹਿੰਦਾ ਮਾਰ ਕੇ ਕੁਹਾੜਾ, ਕਹਿੰਦਾ ਸਿਰ ਪਾੜ ਦੂੰ ਤੇਰਾ, ਕਿਹੜਾ ਖੁਦਾ, ਮਾਮਾ ਖੁਦਾ ਦਾ ਬਣਿਆ, ਪਰੇ ਹੋ ਜਾ, ਮੈਂ ਤੇ ਲੱਕੜਾਂ ਲੈਣ ਆਇਆ, ਆਖੋ ਸਤਨਾਮ, ਤੇ ਮੈਂ ਜਾ ਕੇ ਕੋਲੇ ਬਣਾ ਕੇ ਵੇਚਣੇ ਆ, ਤੈਨੂੰ ਖੁਦਾ ਦੀ ਪਈ ਆ। ਕਿਉਂਕਿ ਭਗਤਾਂ ਤੇ ਸਾਰੀਆਂ ਤੁਹਾਡੇ 'ਚ ਬਹੁਤ ਪਿਆਰ ਵਾਲੀਆਂ ਭੈਣਾਂ ਵੀਰ ਬੈਠੇ ਨੇ ਮੀ, ਜਿਹੜੇ ਇਸ਼ਕ ਰੱਖਦੇ ਗੁਰਬਾਣੀ ਦਾ ਤੇ ਜੁੜੇ ਆ, ਉਹਨਾਂ ਨੂੰ ਕਥਾ ਸਮਝ ਆਉਣੀ। ਜਿਹੜਾ ਨਾਰਮਲ ਬੰਦਾ ਨਾ, ਆਮ ਖਾਣ ਪੀਣ ਵਾਲਾ ਦੂਜਾ ਤੀਜਾ, ਉਹਨੇ ਤਾਂ ਗਾਲਾਂ ਹੀ ਕੱਢਣੀਆਂ ਸਾਨੂੰ, ਕਿਉਂਕਿ ਮੇਰਾ ਤਜਰਬਾ ਵਾ। ਸਾਡੇ ਆਪਣੇ ਘਰ 'ਚ ਵੀ ਚਾਚੇ ਤਾਏ ਉਹ ਕਹਿਣਗੇ ਲੈ ਵਾਹ, ਇਹ ਇਹੋ ਹੀ ਕਿਤੇ ਬਾਬੇ ਆ ਇਕੱਲੇ ਕੇ, ਕਿਉਂਕਿ ਉਹਨਾਂ ਦੇ ਵੱਸ ਨਹੀਂ। ਗੁਰਬਾਣੀ ਕਹਿੰਦੀ ਉਹਨਾਂ ਦੀ ਤੁਹਾਡੇ ਨਾਲ ਨਹੀਂ ਬਣਨੀ, ਉਹ ਧੁਰੋਂ ਹੀ ਵਿਚਾਰੇ ਭਾਗ ਨਹੀਂ ਸਹੀ। ਤੇ ਫਰੀਦ ਸਾਹਿਬ ਕਹਿੰਦੇ ਵੀ ਤੈਨੂੰ ਮੈਂ ਕੁਝ ਮਾੜਾ ਤਾਂ ਨਹੀਂ ਕਿਹਾ, ਤੇਰੇ ਪੈਰੀਂ ਹੱਥ ਲਾਇਆ ਵੀ ਤੂੰ ਖੁਦਾ ਲੈਣ ਆਇਆ ਤੇ ਤੂੰ ਕਹਿੰਦਾ ਸਿਰ ਪਾੜ ਦੂੰ, ਭਰਾਵਾ ਸਿਰ ਨਾ ਪਾੜੀਂ ਤੇ ਲੰਘ ਜਾ। ਤੇ ਫਰੀਦ ਸਾਹਿਬ ਦੇ ਨੇਤਰ ਚੋ ਪਏ, ਰੋਣ ਲੱਗ ਪਏ, ਕਿਉਂਕਿ ਜਿਹੜਾ ਹਿਰਦਾ ਨਾ, ਆ ਪ੍ਰਿੰਸੀਪਲ ਸਾਹਿਬ ਆਪਣੇ ਵੀਰ ਮਹਿਲ ਸਿੰਘ ਮਿਲੇ ਤੇ ਗਿਆਨੀ ਜਸਵਿੰਦਰ ਸਿੰਘ ਜੀ ਯੂਕੇ ਵਾਲੇ, ਬਹੁਤ ਪਵਿੱਤਰ ਰੂਹ ਹੈ। ਮੈਂ ਥੋੜ੍ਹਾ ਜਿਹਾ ਸੁਣਿਆ ਉਹਨਾਂ ਨੂੰ ਥੋੜ੍ਹੇ ਦਿਨ ਪਹਿਲਾਂ, ਬੜੀ ਗਰੀਬੀ ਚੋਂ ਨਿਕਲੇ। ਕਹਿੰਦੇ ਸਿਰ ਦੇ ਉੱਤੇ ਨਾ ਉਹ ਦੂਜੀ ਟੀਨ ਵਾਲਾ ਘਰ ਸੀ ਉਹਨਾਂ ਦਾ, ਇੰਨੀ ਗਰੀਬੀ ਸੀ। ਹੁਣ 55 ਸਾਲ ਇੰਗਲੈਂਡ ਲਾਏ ਤੇ ਪਤਾ ਨਹੀਂ ਕਿੰਨੇ ਸਕੂਲ ਉਹਨਾਂ ਦੇ ਅੰਡਰ ਜਿੱਥੇ ਫ੍ਰੀ ਪੜ੍ਹਾਈ ਕਰਾਈ ਜਾਂਦੀ ਤੇ ਗੁਰਮਤਿ ਨਾਲ ਜੋੜਿਆ ਜਾਂਦਾ। ਤੇ ਭਾਈ ਸਾਹਿਬ ਰੋ ਰੋ ਕੇ ਥਾਂ ਥਾਂ ਤੇ ਸਕੂਲਾਂ 'ਚ ਜਾ ਕੇ ਕਹਿੰਦੇ ਗੁਰਮੁਖੋ ਜੁੜੋ, ਗੁਰਮੁਖੋ ਬਾਬੇ ਨਾਨਕ ਨੇ ਆਪਾਂ ਨੂੰ ਭਗਤੀ ਕਰਨ ਘੱਲਿਆ ਜੇ, ਗੁਰਮੁਖੋ ਆਪਾਂ ਨਹੀਂ ਰਹਿਣਾ, ਆਪਾਂ ਮਰ ਜਾਣਾ ਜੇ, ਕੁਝ ਕਰ ਲੋ, ਕਰ ਲੋ, ਕਰ ਲੋ। ਇੱਕ ਬੰਦਾ ਜੁੜਿਆ ਨਾ, ਦੂਜੇ ਬੰਦੇ ਨੂੰ ਸਮਝਾਓਗੇ ਉਹਨੇ ਕਿੱਥੇ ਸਮਝਣਾ। ਤੇ ਬਾਬਾ ਫਰੀਦ ਸਾਹਿਬ ਨੂੰ ਉਹਨੇ ਧੱਕਾ ਮਾਰ ਕੇ ਅੱਗੇ ਲੰਘ ਗਿਆ ਤੇ ਫਰੀਦ ਸਾਹਿਬ ਨਾਲੇ ਰੋਏ ਨਾਲੇ ਸ਼ਲੋਕ ਉਚਾਰਿਆ। ਕਹਿੰਦੇ ਫਰੀਦਾ ਕੰਧ ਕੁਹਾੜਾ ਸਿਰ ਘੜਾ, ਵਣ ਕੈ ਸਰ ਲੋਹਾਰ, ਹਉ ਲੋੜੀ ਸ਼ੋਹ ਆਪਣਾ ਤੂੰ ਲੋੜੈ ਅੰਗਿਆਰ। ਕਹਿੰਦੇ ਮੈਂ ਤੇ ਆਪਣੇ ਸਾਈਂ ਨੂੰ ਲੱਭਦਾ ਫਿਰਦਾ, ਆਪਣੇ ਮਾਲਕ ਨੂੰ ਵੇਂਹਦਾ ਸੀ ਵੀ ਕਿਤੇ ਮਿਲ ਜੇ, ਮੇਰਾ ਮੱਥਾ ਉਹਦੇ ਨਾਲ ਲੱਗ ਗਿਆ। ਜਿਹੜਾ ਬੰਦਾ ਕੋਲੇ ਇਕੱਠੇ ਕਰਨ ਆਇਆ, ਕੋਲੇ ਆਖੋ ਸਤ।
ਸੱਤ ਤੇ ਸਾਧ ਸੰਗਤ ਜੀ, ਬਾਬਾ ਫ਼ਰੀਦ ਸਾਹਿਬ ਰੋ ਕੇ ਕਹਿੰਦੇ, ਮੈਂ ਤੇ ਆਪਣਾ ਸਾਈਂ ਲੱਭਿਆ, ਤਾਂ ਤਰਲੇ ਲੈਂਦਾ ਫਿਰਦਾ, ਕਦੇ ਉੱਥੇ ਬਹਿ ਕੇ ਪਾਠ ਕਰਦਾ, ਕਦੇ ਉੱਥੇ ਬਹਿ ਕੇ, ਹਨਾ। ਮਹਾਂਪੁਰਖਾਂ ਨੂੰ ਇਹੋ ਹੁੰਦਾ, ਨਾਲੇ ਆਪ ਜਪੋ, ਨਾਲੇ ਸੰਗਤ ਨੂੰ, ਇਹ ਦੁਨੀਆ ਨੂੰ ਸਮਝਾਓ ਵੀ ਇੱਥੇ ਆਪਾਂ ਨੰਗੇ ਆਏ ਆ ਤੇ ਜਿੰਨੇ ਮਰਜ਼ੀ ਸੋਨੇ ਦੇ ਕੜੇ ਪਾਈ ਫਿਰੋ। ਸਾਡੇ ਲਾਗੇ ਨਾ ਉੱਥੇ ਇੱਕ ਬੀਬੀ ਦੇ ਬੱਚੇ ਅਮਰੀਕਾ 'ਚ 4 ਬੇਟੇ, ਬੀਬੀ ਮਰ ਗਈ, ਤਿੰਨ ਆਏ। ਜਦੋਂ ਨਵਾਉਣ ਲੱਗੇ ਨਾ ਬੀਬੀ ਨੂੰ, ਕਹਿੰਦੇ ਵੀ ਸੋਨਾ ਨਹੀਂ ਲਾਹੁਣਾ। ਸਮਝ ਆ ਰਹੀ ਜੀ? ਕਹਿੰਦੇ ਵੀ ਸੋਨਾ ਨਹੀਂ ਲਾਹੁਣਾ, ਵੀ ਕਥਾਵਾਚਕ ਕਹਿੰਦੇ ਬੰਦੇ ਦੇ ਨਾਲ ਨਹੀਂ ਕੁਝ ਜਾਂਦਾ, ਸਾਡੀ ਮਾਂ ਨੇ ਸਾਨੂੰ ਪਾਲਿਆ ਪੜ੍ਹਾਇਆ ਤੇ ਆਪਾਂ ਇੱਦਾਂ ਨਹੀਂ ਕਰਨਾ ਵੀ ਇਹਦੇ ਕੰਗਣ ਵੀ ਰਹਿਣ ਦਿਓ, ਵਾਲੀਆਂ ਤੇ ਚੈਨੀ। ਇਹ ਬੀਬੀ ਸਾਡੀ ਨੇ ਬੜੀ ਮਿਹਨਤ ਕੀਤੀ, ਬਾਣੀ ਨਾਲ ਪੰਗਾ ਲੈ ਲਿਆ, ਗੁਰਬਾਣੀ ਨੂੰ ਚੈਲੰਜ ਕੀਤਾ। ਜੋ ਗੁਰਬਾਣੀ ਕਹਿੰਦੀ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ, ਉਹਨਾਂ ਪਿਓ ਦਿਆਂ ਪੁੱਤਾਂ ਨੇ ਬਾਣੀ ਤੇ ਪੰਗਾ ਲਿਆ, ਆਪਦੀ ਬੀਬੀ ਨੂੰ ਸੋਨਾ ਪਾ ਕੇ ਸਸਕਾਰ ਕੀਤਾ। ਤੇ ਫਿਰ ਹੱਲ ਕੀ ਹੋਇਆ, ਜਦੋਂ ਤੀਜੇ ਦਿਨ ਫੁੱਲ ਚੁਗਣ ਗਏ ਤੇ ਫੁੱਲ ਪਹਿਲਾਂ ਹੀ ਚੁਗੇ ਗਏ। ਆਖੋ ਸਤਨਾਮ। ਫੁੱਲ ਲੱਭਦੇ ਫਿਰਨ ਬੀਬੀ ਦੇ, ਉਹ ਸਮੈਕੀ ਕਿਤੇ ਛੱਡਦੇ ਜਿੰਨਾ ਵੇਖਿਆ ਵੀ ਬੀਬੀ ਸਸਕਾਰ ਹੁੰਦੇ ਹੀ ਗਹਿਣਾ ਪਾ ਕੇ ਉਹ ਤੇ ਲੈ ਗਏ ਹੂੰਝ ਕੇ ਸਾਰਾ ਕੁਝ। ਉਹ ਮੁੜ ਕੇ ਲੌਸਮੈਂਟ ਕਰਾਉਂਦੇ ਫਿਰਨ ਵੀ ਸਾਡੇ ਫੁੱਲ ਫੁੱਲ ਮੋੜ ਦਿਓ ਤੇ ਸੋਨਾ ਸੋਨਾ। ਮੈਂ ਕਿਹਾ ਖੜੋ ਜੋ, ਗੁਰਬਾਣੀ ਨੂੰ ਚੈਲੰਜ ਕਰਦੇ, ਅਸੀਂ ਨੰਗੇ ਆਏ ਤੇ ਨੰਗੇ ਜਾਣਾ ਏ। ਇਸ ਕਰਕੇ ਬਾਬਾ ਫ਼ਰੀਦ ਸਾਹਿਬ ਰੋ ਪਏ, ਕਹਿੰਦੇ ਹਉ ਲੋਹੜੀ ਸ਼ਹੁ ਆਪਣਾ, ਕਿ ਮੈਂ ਤੇ ਮਾਲਕ ਨੂੰ ਲੱਭਦਾ ਫਿਰਦਾ ਸੀ। ਕਹਿੰਦਾ ਮੈਨੂੰ ਕੀ ਪਤਾ ਇਹ ਮੂਰਖ ਕੋਲੇ ਇਕੱਠੇ ਕਰਨ ਆ, ਵਾਕਿਆ ਹੀ ਸਾਧੂ ਆਏ ਆ ਰੱਬ ਦੇ ਪਿਆਰ ਕਰਨ ਤੇ ਆਪਾਂ ਆਏ ਕੋਲੇ ਇਕੱਠੇ ਕਰਨ। ਭਾਵੇਂ 100 ਕਿੱਲਾ ਬਣਾ ਲਓ, 500 ਬਣਾ ਲਓ, 4 ਮੰਜ਼ਲੀਆਂ ਕੋਠੀਆਂ ਛੱਤ ਲਓ, ਸੋਨੇ ਦੀਆਂ ਗੱਡੀਆਂ ਲੈ ਲਓ, ਜਿੱਦਣ ਮੌਤ ਆਈ ਜ਼ੀਰੋ ਸੀ ਹੀਰੋ ਬਣ ਗਏ, ਜ਼ੀਰੋ ਰਹਿ ਜਾਣਾ ਜ਼ੀਰੋ। ਤੇ ਗੁਰੂ ਨਾਨਕ ਦੀ ਕਥਾ ਸੁਣ ਕੇ, ਕੀਰਤਨ ਸੁਣ ਕੇ ਬੜਾ ਆਨੰਦ ਆਉਂਦਾ ਜੀ। ਜਿੰਨੇ ਵੀ ਸੰਗਤ ਕੀਤੀ ਗੁਰੂ ਦੀ, ਮੇਰਾ ਸਮਾਪਤੀ, ਪਰ ਮੈਨੂੰ ਗਿਆਨੀ ਜੀ ਹੁਕਮ ਕਰ ਗਏ ਵੀ ਸੰਗਤ ਦੀ ਮੰਗ ਆ ਵੀ ਤੁਸੀਂ ਇੱਕ ਧਾਰਨਾ ਪੜ੍ਹਦੇ ਜ਼ਰੂਰ ਪੜ੍ਹੋ, ਬੜੀ ਪਿਆਰੀ ਆ, ਗਲਾ ਥੋੜ੍ਹਾ ਜਿਹਾ ਸਾਥ ਨਹੀਂ ਦੇ ਰਿਹਾ, ਤੁਸੀਂ ਜ਼ਰੂਰ ਦਿਓ। ਉਹ ਧਾਰਨਾ ਐਸੀ ਹੈ ਵੀ ਜਦੋਂ ਮਹਾਰਾਜ ਰੀਠਾ ਸਾਹਿਬ ਗਏ ਨਾ, ਉੱਥੇ ਨਿਹਾਲ ਕੀਤਾ ਰੀਠੇ ਨੂੰ। ਇੱਕ ਸ਼ੇਰ ਆ, ਬੇਰੀ ਥੱਲੇ ਬੈਠੇ ਗੁਰੂ ਬੇਰੀ ਸੀ ਨਿਹਾਲ ਹੋ ਗਈ। ਤੁਸੀਂ ਵੀ ਕਥਾ ਸੁਣੀ ਸਾਰਿਆਂ ਨੇ।
ਬੇਰੀ ਥੱਲੇ ਬੈਠੇ ਗੁਰੂ ਬੇਰੀ ਸੀ, ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋਏ ਜਾਵੰਦਾ। ਅੱਕ ਦੀਆਂ ਖੱਖੜੀਆਂ ਵੇਖ ਕੇ ਨਿਹਾਲ ਹੋਈਆਂ, ਅੰਬ ਤੇ ਅਨਾਰ ਮਰਦਾਨਾ ਤੋੜ ਕਿੱਕਰਾਂ ਤੋਂ ਮਠਿਆਈਆਂ ਚੜ੍ਹਾਈਆਂ ਮੇਰੇ ਨਾਨਕ ਨੇ। ਖਾਰਾ ਜਲ ਚਰਨ ਛੋਏ ਮਿੱਠਾ ਹੋਏ, ਪਸ਼ੂ ਪੰਛੀ ਰਾਖਸ਼ ਵੀ ਤਾਰੇ ਬਾਬੇ ਨਾਨਕ ਨੇ। ਬੰਦਾ ਕਿਉਂ ਨਾ ਤਰੂ ਜਿਹੜਾ ਗੁਰਦੁਆਰੇ, ਕਿਉਂ ਨਹੀਂ ਤਰਾਂਗੇ ਆਪਾਂ, ਭਰੋਸਾ ਰੱਖੋ। ਉਹ ਰੀਠੇ ਨੂੰ ਕਿਸੇ ਨੇ ਪੁੱਛਿਆ, ਰੱਬ ਦੇ ਪਿਆਰੇ ਨੇ, ਕਹਿੰਦਾ ਵੀ ਤੂੰ ਬਾਬੇ ਨਾਨਕ ਨੂੰ ਵੇਖਿਆ, ਬਾਬਾ ਨਾਨਕ ਤੇਰੇ ਥੱਲੇ ਬਹਿ ਕੇ ਗਿਆ, ਤੈਨੂੰ ਹੱਥ ਲਾਇਆ, ਮੈਨੂੰ ਦੱਸ ਤੇ ਸਹੀ ਵੀ ਤੂੰ ਜ਼ਹਿਰ ਨਾਲ ਭਰਿਆ ਸੀ ਤੇ ਸਿਰਫ 2 ਘੜੀਆਂ ਗੁਰੂ ਨਾਨਕ ਨੇ ਤੇਰੇ ਥੱਲੇ ਕੀਰਤਨ ਕੀਤਾ ਤੇ ਤੇਰਾ ਜ਼ਹਿਰ। ਆਪਾਂ ਵੀ ਅਰਦਾਸ ਕਰੀਏ, ਦਾੜੇ ਚਿੱਟੇ ਹੋ ਚੱਲੇ ਆ, ਕਿੰਨੀਆਂ ਕਥਾ ਸੁਣੀਆਂ, ਕਿੰਨੇ ਕਵੀਸ਼ਰ ਅਜੇ ਲੱਗਣੇ ਸਿੰਘ ਬੈਠੇ, ਕਿੰਨਾ ਕੀਰਤਨ ਸੁਣਿਆ, ਸਾਡਾ ਜ਼ਹਿਰ ਕਿੱਦਣ ਨਿਕਲੂਗਾ? ਆ ਮੱਥੇ ਦੀਆਂ ਤਿਉੜੀਆਂ ਕਿੱਦਣ ਮੁੱਕਣਗੀਆਂ? ਕਿੱਦਣ ਤੁਸੀਂ ਉੱਠ ਕੇ ਕਹੋਗੇ ਵੀ ਬਾਬਾ ਜੀ ਮੇਰੇ ਪੁੱਤ ਦਾ ਵਿਆਹ ਵਾ, ਮੇਰਾ ਕੱਲਾ ਕੱਲਾ ਪੁੱਤ ਗੁਰੂ ਗ੍ਰੰਥ ਸਾਹਿਬ ਨੇ ਦਿੱਤਾ ਤੇ ਮੈਂ ਆਪਣੇ ਵਿਆਹ 'ਚ ਢਾਡੀ ਸਿੰਘ ਲਾਉਣੇ, ਮੈਂ ਡਾਂਸਰ ਨਹੀਂ ਸੱਦਣੇ। ਕਿੱਦਣ ਕਹੋਗੇ? ਕਿੱਦਣ punjab ਲਈ ਬੋਲੋਗੇ? ਭੈਣਾਂ ਬੈਠੀਆਂ, ਜਦੋਂ ਕੁੜੀ ਦਾ ਰਿਸ਼ਤਾ ਕਰਦੇ, ਮੈਂ 2 ਭੈਣਾਂ ਵਿਆਹੀਆਂ, ਵਿਚੋਲੇ ਨੂੰ ਪਹਿਲੋਂ ਪੁੱਛੀਦਾ ਵੀ ਮੁੰਡਾ ਸ਼ਰਾਬ ਤਾਂ ਨਹੀਂ ਪੀਂਦਾ? ਵਿਚੋਲਾ ਕਹਿੰਦਾ ਸਹੁੰ ਲੱਗੇ ਵੱਡੇ ਸਾਹਿਬ ਦੀ, ਘੁੱਟ ਵੀ ਮੂੰਹ ਨਹੀਂ ਲਾਉਂਦਾ। ਉਹੀ ਬੰਦੇ ਜਿਹੜੇ ਕੁੜੀ ਵਾਲੇ ਕਹਿੰਦੇ ਮੁੰਡੇ ਦੀ ਸਹੁੰ ਖਾਓ ਸ਼ਰਾਬ ਤਾਂ ਨਹੀਂ ਪੀਂਦਾ ਰਿਸ਼ਤਾ ਕਰਨ ਵੇਲੇ, ਉਹੀ ਕੁੜੀ ਵਾਲੇ ਫਿਰ 100 ਪੇਟੀਆਂ ਪੈਲਸ 'ਚ ਵਰਤਾਉਂਦੇ। ਕਿੱਥੋਂ ਦਾ ਧਰਮ ਆ? ਤੁਸੀਂ ਆਪਣੇ ਮੂੰਹ ਨਾਲ ਥੁੱਕ ਕੇ ਆਪਾਂ ਚੱਟ ਲਿਆ। ਹੁਣ ਇੱਕ ਬੰਨੇ ਮੈਂ ਭੈਣ ਵਿਆਹੁਣੀ ਆ ਤੇ ਮੈਂ ਕਹਿੰਦਿਆਂ ਵੀ ਜਿਹੜਾ ਪ੍ਰਾਹੁਣਾ ਜੀਜਾ ਲੱਭਣਾ ਵੀ ਨਸ਼ਾ ਨਾ ਕਰਦਾ ਹੋਵੇ, ਵਿਚੋਲਿਆ ਨਹੀਂ ਤੇ ਤੇਰੀ ਫੈਂਟੀ ਲੈਣੀ, ਮੈਂ ਆਪਣੀ ਭੈਣ ਦੇਣੀ ਹੈ। ਤੇ ਫਿਰ ਉਹੀ ਬੰਦੇ ਨਸ਼ਾ ਵਰਤਾਉਂਦੇ ਤੇ ਜਿਹੜੇ ਟੇਬਲਾਂ ਤੇ ਪੀਂਦੇ ਉਹ ਕਿਸੇ ਦੇ ਭਰਾ ਨਹੀਂ, ਉਹ ਕਿਸੇ ਦੇ ਪੁੱਤ ਨਹੀਂ। ਫਿਰ ਤੁਸੀਂ ਆਪਦਿਆਂ ਨੂੰ ਬਚਾਉਣੇ ਤੇ ਦੂਜਿਆਂ ਨੂੰ ਕਾਹਤੋਂ ਮਾਰਦੇ ਜੇ? ਅਸੀਂ ਪ੍ਰਚਾਰਕ ਆ, ਸਾਨੂੰ ਗੱਲ ਕਰਨੀ। ਉਹਨੇ ਕਿਹਾ ਰੀਠਿਆ ਤੂੰ ਜ਼ਹਿਰ ਦੇ ਨਾਲ ਭਰਿਆ ਪਿਆ ਸੀ, ਓਏ ਸਾਨੂੰ ਵੀ ਗੁਣ ਦੇ ਦੇ ਕੋਈ, ਤੂੰ ਕਿਤਨਾ ਮਿੱਠਾ ਹੋ ਗਿਆ, ਹੱਸਦਾ ਹੀ ਰਹਿਣਾ, ਹੱਸਦਾ ਹੀ, ਤੇਰੇ ਮੱਥੇ ਤੇ ਖੇੜਾ ਜਿਹੜਾ ਤੇਰੇ ਕੋਲ ਆਉਂਦਾ ਉਹਨੂੰ ਖੁਸ਼ ਕਰਕੇ ਘੱਲਦਾ, ਕਿਉਂਕਿ ਸ਼ੱਕ ਏ। ਉਹਨੇ ਫਿਰ ਜੋ ਦੱਸਿਆ ਤੇ ਰੀਠੇ ਨੇ ਜੋ ਪੁੱਛਿਆ ਤੇ ਉਹ ਫਿਰ ਸਵਾਲ ਜਵਾਬ ਧਾਰਨਾ ਚ ਕਹਿ ਕੇ ਤੁਹਾਡੇ ਤੋਂ ਵਿਦਾ ਹੋ ਜਾਣਾ। ਗੁਰਮੁਖੋ ਜ਼ਿੰਦਗੀ ਤੋਹਫਾ ਹੀ ਆ, ਪਤਾ ਨਹੀਂ ਕਦੋਂ ਇੱਥੋਂ ਧੜਕਣ ਰੁਕ ਜਾਣੀ, ਕੁਝ ਨਾ ਕੁਝ ਕਰ ਲਓ। ਜ਼ਿੰਦਗੀ ਇੱਕ ਸਾਜ਼ ਹੈ, ਇਸ ਨੂੰ ਵਜਾਉਣਾ ਸਿੱਖ ਲੈ। ਰਾਹੀਆ ਉਹ ਰਾਹੇ ਜਾਂਦਿਆ ਡਿੱਗੇ ਨੂੰ ਉਠਾਉਣਾ, ਬਲਦੀ ਤੇ ਤੇਲ ਨਾ ਪਾ ਮੱਚਦੀ ਬੁਝਾਉਣਾ, ਨਫ਼ਰਤ ਨੂੰ ਦਿਲੋਂ ਕੱਢ ਦੇ ਤੇ ਪਿਆਰ ਦਾ ਗਾਉਣਾ। ਆ ਜਾਓ ਫਿਰ ਗਾਈਏ ਜੀ। ਮਿੱਠਾ ਕਿਵੇਂ।
ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਭੈਣੋ, ਤੁਸੀਂ ਪੜ੍ਹੋ ਜੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ।